ਹਾਂਜੀ ਦੋਸਤੋ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਆਪਾਂ ਆਪਣਾ ਝੋਨਾ ਵੜਦੇ ਪਏ ਆ ਤੇ ਅੱਜ ਆਪਾਂ ਬਾਪੂ ਵਾਲੀ ਟਰਾਲੀ ਪੁਰਾਣੀ ਟਰਾਲੀ ਜੋ ਜਾਨਕੀ ਸਾਡੇ ਕੋਲੋਂ ਹੁੰਦਾ ਹੈ ਸਵਰਾਜ 724 ਹਰੇ ਰੰਗ ਦਾ ਜਾਨਕੀ 60 50 60 ਸਾਲ ਪੁਰਾਣੀ ਟਰਾਲੀ ਸਾਡੀ ਤੇ ਉਹ ਭਾਈ ਮਗਰ ਤੇ 110 ਝੋਨਾ ਵੜਦੇ ਪਏ ਆ ਤੇ ਦਿਖਾਉਣੇ ਆਪਣੀ ਉਹ ਪੁਰਾਣੀ ਟਰਾਲੀ ਕਿਸ ਤਰ੍ਹਾਂ ਦੀ ਤੇ ਆ ਇਹ ਹੈਗਾ ਆਪਣਾ ਟਰੈਕਟਰ ਤੇ ਆ ਇਹ ਹੈਗੀ ਆਪਣੀ 60 ਸਾਲ ਪੁਰਾਣੀ ਟਰਾਲੀ ਉਦੋਂ ਪਹਿਲੇ ਸਮਿਆਂ ਵਿੱਚ ਇਸ ਤਰ੍ਹਾਂ ਟਰਾਲੀਆਂ ਬਣਦੀਆਂ ਹੁੰਦੀਆਂ ਐ ਤੇ ਕਰਮਾ ਵਾਲੀ ਫੇਰੀ ਵੀ ਵਧ ਗਿਆ ਕੰਮ ਦਿੱਤੀ ਜਾਂਦੀ ਐ ਅਵਰਜੈਂਸੀ ਕੋਟਾ ਉਂਜੀ ਇੱਕ ਟਰਾਲਾ ਪੜਾ ਉਧਰ ਖੜਾ ਹੋਇਆ ਤੇ ਇੱਕ ਟਰਾਲ ਆਪਣਾ ਉਹ ਖਲੋਤਾ ਹੈ ਉਧਰ ਇਹ ਪ੍ਰਾਣੀ ਟਰਾਲੀ ਆਪਣੀ ਅਵਰਜੈਂਸੀ ਕੋਟਾ ਰੱਖੀ ਹੋਈ ਏ ਪਰ ਜਿੰਨਾ ਚਿਰ ਇਹਦੇ ਵਿੱਚ ਦਾਣੇ ਨਾ ਪਾਈਏ ਉਹਨਾਂ 'ਚ ਸਕੂਨ ਨਹੀਂ ਮਿਲਦਾਗਾ ਤੇ ਇਸ ਕਰਕੇ ਆਪਣੇ ਦਾਦੇ-ਪਰਦਾਦੇ ਦੀ ਨਿਸ਼ਾਨੀ ਸੰਭੀ ਹੋਈ ਏ ਇਹਨੂੰ ਰੰਗ-ਰੂਂ ਕਰਾਉਣੇ ਆ ਤਰੀ ਹੋ ਗਏ ਤੇ ਇਹਦੇ ਦਾਣੇ ਕੰਕ੍ਰੀਟ ਸੀਜ਼ਨ 'ਚ ਵੀ ਆਪਾਂ ਦਾਣੇ ਦੇ ਜਰੂਰ ਪੁਵਾਈ ਦੇਣੇ ਪਲੱਕ ਬੁੱਕੂ ਹੀ ਪੁਵਾਈਏ ਤੇ ਝੋਨੇ 'ਚ ਵੀ ਹਾਂ ਦਾਣੇ ਜਰੂਰ ਪੁਵਾਈ ਦੇਣੇ ਪਰ ਹੁਣ ਅੱਜ ਤਾਂ ਹੁਣ ਇਹਨੂੰ ਫੁੱਲ ਕਰਾਂਗੇ ਤੇ ਝੋਨੇ ਦੇ ਕਣਕ ਦੇ ਸੀਜ਼ਨ 'ਚ ਇਹ ਹੁੰਦਾ ਕਿ ਜਿੰਨੀ ਕੋਈ ਘਰੇ ਰੱਖਣੀ ਨਾ ਕਣਕ ਉਹਨੇ ਕੋ ਆਪਾ ਦਾਣੇ ਪਵਾਈ ਦੇਣੇ ਇਹ ਆਪਣੀ ਅਵਰਜੈਂਸੀ ਕੋਟਾ ਤੇ ਕੋਈ ਸਮਾਂ ਹੀ ਤੇ ਜਵਾਨੀ ਹੀ ਤੇ ਆ ਆਪਾਂ 436 ਉਹ ਜਿਹੜਾ ਉਹਦੇ ਤਾਂ ਹੀ ਅਨੰਦਪੁਰ ਸਾਹਿਬ ਲੈ ਗਿਆ ਹੈ ਟਰਾਲੀ ਇੱਥੇ ਆਪਾਂ ਛੱਤ ਪਾਈ ਹੁੱਤੇ ਇਹਦੇ ਤੇ ਆ ਉਦੋਂ ਦਾ ਹਜੇ ਲੱਗਾ ਆ ਇਹ ਸਾਡੇ ਚਾਚੇ ਦੀ ਨਿਸ਼ਾਨੀ ਉਹ ਆਨੰਦਪੁਰ ਸਾਹਿਬ ਉਦੋਂ ਲੈ ਗਿਆ ਸੀ ਐਂ ਛੋਟੇ ਛੋਟੇ ਹੁੰਦੇ ਹਾਂ ਤੇ ਇਹ ਉਦੋਂ ਦੀ ਤੇ ਇੱਧਰ ਚੱਲਦੀ ਪਈ ਮਸ਼ੀਨ ਆਪਣੇ ਤੇ ਇੱਧਰ ਆਪਣਾ ਫੋਰਮੈਨ ਵੇ ਭੱਜਾ ਫਿਰਦਾ ਵਾਣੋ ਵਾਣੀ ਹੋਇਆ ਹਰਦਾ ਹਨਾ ਬੁੱਥਿਓ ਬੁੱਥੀ ਵਾਣੋ ਵਾਣੀ ਤੇ ਇਹ ਹੈਗਾ 110 ਚੋਨਾ ਕਿਵੇਂ ਝਾੜ ਰਹਿੰਦਾ ਬਾਕੀ ਪਤਾ ਲੱਗੇਗਾ ਇਹ ਹੈ ਆਪਣਾ 6 ਕਿਨਾਲਾ ਥਾ ਹੈ ਇੱਕ ਬੁੱਗੂ ਆਪ ਪਾ ਲਿਆ ਦੇ ਬਾਕੀ ਕਿੰਨਾ ਹੁੰਦਾ ਇਹ ਟਰਾਲੀ ਨੂੰ ਪਤਾ ਲੱਗ ਜਾਏਗਾ ਤੇ ਇਹ ਹੈਗਾ ਆਪਣਾ ਫੂਸਾ ਚੋਨਾ ਲਾਗੇ ਬਨੇ ਸਾਰਾ ਤਕਰੀਬਨ ਵੱਢਿਆ ਗਿਆ ਤੇ ਆਪਾਂ ਹੀ ਖਿਲਾੜੀ ਖਰੇ ਆ ਮੈਂ ਹਾਂ ਚਲ ਪੱਕ ਜਾਏਗਾ ਪੱਕ ਜਾਏਗਾ ਪੱਕ ਜਾਏਗਾ ਮੰਡੀ 'ਚ ਰੋਣ ਦੀ ਲੋੜ ਨਾ ਪਵੇਗੀ ਲਓ ਜੀ ਟਰਾਲੀ ਆਪਣੀ ਭਰ ਗਈ ਇੱਕ ਰੱਬ ਭਲਾ ਕਰੇ ਲਓ ਜੀ ਇਹ ਆ ਪੁਰਾਣੀ ਟਰਾਲੀ ਕਰਮਾ ਵਾਲੀ ਇਹਨੂੰ ਖਾਲੀ ਘਰੇ ਕਦੇ ਕੋਲ ਢੱਕਣਾ ਇਹ ਲੋਹਾ ਬਹੁਤ ਕਰਮਾ ਵਾਲਾ ਤੇ ਉਧਰ ਆਪਣੇ ਉਹ ਟਰਾਲੇ ਖੜੇ ਨੇ ਉਹਨਾਂ ਆਣ ਕੇ ਆਪਾਂ ਉਹ ਪਾਉਣੇ ਘਰੇ ਆਪਾਂ ਲਾਉਣੇ ਆ ਜੀ